ਰੋਪੜ ਤੋਂ ਚਮਕੌਰ ਸਾਹਿਬ ਰੋਡ ਤੇ ਐਕਸੀਡੈਂਟ ਹੋਇਆ ਹਾਈਵੇ ਤੇ ਰਾਤ। ਗੱਡੀਆਂ ਬਿਲਕੁਲ ਖਤਮ ਆ। ਦੋਨਾਂ ਦੇ ਡਰਾਈਵਰ ਤਾਂ I think expire ਹੋ ਚੁੱਕੇ। ਇੱਕ HP number ਗੱਡੀ ਆ, ਠੀਕ ਹੈ ਜੀ, HP 69 ਔਰ 3823। ਆਹ ਇੱਕ ਆਹ ਨੰਬਰ ਗੱਡੀ ਆ, ਠੀਕ ਹੈ ਜੀ। ਔਰ ਦੂਸਰੀ ਆ, ਇਹ ਸੰਗਤ ਨਾਲ ਭਰੀ ਹੋਈ ਗੱਡੀ ਸੀ, PB 10 JF, ਠੀਕ ਹੈ ਜੀ। ਤੇ ਆਹ ਵਿੱਚ ਸਮਾਨ ਹੈ, ਆ ਬੱਚਿਆਂ ਦੇ ਖਿਡੌਣੇ ਖਿਲੌਣੇ ਆ। ਤੇ ਇਸ ਗੱਡੀ ਦਾ ਵੀ ਫਰੰਟ ਬਿਲਕੁਲ ਖਤਮ ਆ, ਠੀਕ ਹੈ ਜੀ। ਇਹ ਰੋਪੜ ਤੋਂ ਤਕਰੀਬਨ 2 ਕਿਲੋਮੀਟਰ ਦੀ ਦੂਰੀ ਤੇ ਆ, ਬੋਰਡ ਆ ਰਿਹਾ ਇੱਥੇ। ਤੇ ਆਹ ਇੱਧਰ ਚਮਕੌਰ ਸਾਹਿਬ ਨੂੰ ਰੋਡ ਜਾਂਦਾ ਜੀ। ਰੋਪੜ ਤੋਂ ਚਮਕੌਰ ਸਾਹਿਬ ਰੋਡ ਤੇ ਐਕਸੀਡੈਂਟ ਹੋਇਆ ਹਾਈਵੇ ਤੇ ਰਾਤ।